ਹਾਲੇਲੂਇਆ। ਔਰ ਵਚਨ ਦੇ ਵਿੱਚ ਲਿਖਿਆ ਹੋਇਆ, ਕਹਾਵਤਾਂ ਦੀ ਕਿਤਾਬ ਉਹਦਾ ਉੱਨੀ ਨੰਬਰ ਅਧਿਆਏ, ਉਹਦੀ ਤੇਈ ਨੰਬਰ ਪੰਕਤੀ ਦੇ ਵਿੱਚ, Book of Proverbs chapter number nineteen verse twenty-three, ਕਹਿੰਦਾ ਯਹੋਵਾ ਦਾ ਭੈ ਜਿਉਣ ਲਈ ਹੈ। ਯਹੋਵਾ ਦਾ ਭੈ ਜਿਉਣ ਲਈ ਹੈ, ਭੈ ਮੰਨਣ ਵਾਲਾ ਤ੍ਰਿਪਤ ਰਹੇਗਾ ਅਤੇ ਬਿਪਤਾ ਤੋਂ ਬਚਿਆ ਰਹੇਗਾ। ਪਰਮੇਸ਼ਵਰ ਦਾ ਡਰ ਜੀਵਨ ਦੇਣ ਦੇ ਲਈ ਆ, ਮੌਤ ਦੇਣ ਦੇ ਲਈ ਨਹੀਂ। ਔਰ ਜਿਹੜਾ ਪਰਮੇਸ਼ਵਰ ਦਾ ਭੈ ਮੰਨਦਾ ਆ, ਜਿਹੜਾ ਡਰਦਾ ਆ, ਉਹ ਤ੍ਰਿਪਤ ਰਹੇਗਾ, ਉਹ ਸੈਟੀਸਫਾਈਡ ਹੋਏਗਾ, ਚੰਗੀਆਂ ਚੀਜ਼ਾਂ ਦੇ ਨਾਲ ਰੱਜਿਆ ਹੋਇਆ ਰਹੇਗਾ, ਜੀਵਨ ਮਿਲੂਗਾ ਤੇ ਚੋਖਾ। ਕਹਿੰਦਾ ਆਰਜਾ ਦੇ ਵਾਧੇ ਨਾਲ ਮੈਂ ਤੇਰੀ ਨਿਸ਼ਾ ਕਰੂੰਗਾ। ਉਮਰ ਦੇ ਵਿੱਚ ਵਾਧਾ, ਕਹਿੰਦਾ ਤੂੰ ਆਪਣੀ ਅੱਧੀ ਉਮਰੇ ਨਹੀਂ ਜਾਵੇਂਗਾ, ਮੈਂ ਤੇਰੇ ਜਿਊਣ ਦੇ ਵਰਿਆਂ ਨੂੰ ਵਧਾ ਦਿਆਂਗਾ। ਬਰਕਤ ਮਿਲੇਗੀ ਤਾਂ ਬਹੁਤੀ। ਕਹਿੰਦਾ ਕੀ ਮੈਂ ਤੇਰੇ ਲਈ ਅਸਮਾਨ ਦੇ ਝਰੋਖੇ ਖੋਲ ਕੇ ਵਰਾ ਨਾ ਦਿਆਂਗਾ ਕਿ ਤੇਰੇ ਕੋਲੇ ਰੱਖਣ ਲਈ ਥਾਂ ਨਾ ਹੋਵੇ। ਜਿਹੜਾ ਪਰਮੇਸ਼ਵਰ ਦੇ ਭੈ ਵਿੱਚ ਚੱਲੇਗਾ, ਕਹਿੰਦਾ ਉਹ ਤ੍ਰਿਪਤ ਰਹੇਗਾ ਅਤੇ ਬਿਪਤਾ ਤੋਂ ਬਚਿਆ ਰਹੇਗਾ। ਪਰਮੇਸ਼ਵਰ ਉਹਨੂੰ ਆਪਣੀ ਦਰਗਾਹ ਵਿੱਚ ਓਟ ਦੇਗਾ, ਆਪਣੇ ਨਿਵਾਸ ਸਥਾਨ ਦੇ ਅੰਦਰ, ਆਪਣੇ ਖੰਭਾਂ ਦੇ ਅੰਦਰ, ਆਪਣੀ ਸੁਰੱਖਿਆ ਦੇ ਕਵਚ ਦੇ ਅੰਦਰ ਪ੍ਰਭੂ ਉਹਨੂੰ ਸੰਭਾਲ ਕੇ ਰੱਖਣਗੇ। ਹਾਲੇਲੂਇਆ। ਹੁਣ ਤੁਸੀਂ ਦੇਖਣਾ ਆ ਕਿ ਤੁਸੀਂ ਪਰਮੇਸ਼ਵਰ ਦਾ ਭੈ ਆਪਣੇ ਜੀਵਨ ਵਿੱਚ ਰੱਖਣਾ ਆ ਕਿ ਨਹੀਂ ਰੱਖਣਾ। ਅਗਰ ਤੁਸੀਂ ਇੰਨੀਆਂ ਵੱਡੀਆਂ ਵੱਡੀਆਂ ਬਰਕਤਾਂ ਨੂੰ ਲੋਚਦੇ ਹੋ ਤਾਂ ਫਿਰ ਪਰਮੇਸ਼ਵਰ ਦੇ ਭੈ ਵਿੱਚ ਚੱਲਣਾ ਸਿੱਖੋ। ਆਪਣੇ ਮਨ ਨੂੰ ਪਰਮੇਸ਼ਵਰ ਦੇ ਅੱਗੇ ਨੀਵਿਆਂ ਕਰ ਦਿਓ ਔਰ ਪ੍ਰਭੂ ਦੇ ਅੱਗੇ ਦਾਊਦ ਦੇ ਵਾਂਗ ਪ੍ਰਾਰਥਨਾ ਕਰੋ, ਜਿੱਦਾਂ ਦਾਊਦ ਕਹਿੰਦਾ ਕਹਿੰਦਾ ਮੈਨੂੰ ਆਪਣਾ ਭੈ ਮੰਨਣਾ ਸਿਖਾਲ। ਬਹੁਤ ਲੋਕੀ ਚਾਹੁੰਦੇ ਆ ਅਸੀਂ ਪਰਮੇਸ਼ਵਰ ਦੇ ਭੈ ਵਿੱਚ ਰਹੀਏ, ਪਰ ਉਹਨਾਂ ਨੂੰ ਜਾਚ ਹੀ ਨਹੀਂ ਆਉਂਦੀ ਕਿ ਪਰਮੇਸ਼ਵਰ ਦੇ ਭੈ ਵਿੱਚ ਰਹਿਣਾ ਕਿਵੇਂ ਆ। ਔਰ ਦਾਊਦ ਕਹਿ ਰਿਹਾ ਆ, ਕਹਿੰਦਾ ਤੂੰ ਮੈਨੂੰ ਆਪਣਾ ਭੈ ਮੰਨਣਾ ਸਿਖਾਲ। ਤੁਸੀਂ ਪਵਿੱਤਰ ਆਤਮਾ ਤੋਂ ਮੰਗੋ। ਜਿੱਥੇ ਤੁਸੀਂ ਪਵਿੱਤਰ ਆਤਮਾ ਤੋਂ ਖੰਡ, ਪੱਤੀ, ਆਟਾ ਮੰਗਦੇ ਹੋ, ਵੀਜ਼ੇ ਮੰਗਦੇ ਹੋ, ਕੋਠੀਆਂ ਮੰਗਦੇ ਹੋ, ਕਾਰਾਂ, ਗੱਡੀਆਂ, ਮੋਟਰਾਂ ਮੰਗਦੇ ਹੋ, ਉੱਥੇ ਇਹ ਵੀ ਮੰਗਿਆ ਕਰੋ ਕਿ ਪਵਿੱਤਰ ਆਤਮਾ ਜੀ, ਮੈਨੂੰ ਪਰਮੇਸ਼ਵਰ ਦਾ ਭੈ ਮੰਨਣਾ ਮਿਲੇ, ਮੈਨੂੰ ਸਿਖਾਓ ਕਿ ਮੈਂ ਪਰਮੇਸ਼ਵਰ ਦੇ ਵਚਨ ਦੀ ਆਗਿਆਕਾਰੀ ਕਰ ਸਕਾਂ, ਮੈਨੂੰ ਸਿਖਾਓ ਕਿ ਕਿਵੇਂ ਮੈਂ ਉਹਦੇ ਵਚਨ ਨੂੰ ਆਪਣੇ ਦਿਲ ਵਿੱਚ ਰੱਖਾਂ ਕਿ ਉਹਦਾ ਪਾਪ ਨਾ ਕਰਾਂ, ਮੇਰਾ ਮਾਰਗਦਰਸ਼ਨ ਕਰੋ ਕਿ ਮੈਂ ਉਹਦੀਆਂ ਦਸੀਆਂ ਰਾਹਾਂ ਤੇ ਚੱਲਾਂ। ਮੰਗਿਆ ਕਰੋ ਤੇ ਵਚਨ 'ਚ ਤਾਂ ਲਿਖਿਆ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਹਾਲੇਲੂਇਆ। ਤੁਸੀਂ ਮੰਗੋਗੇ ਤਾਂ ਤੁਹਾਨੂੰ ਜ਼ਰੂਰ ਦਿੱਤਾ ਜਾਏਗਾ। ਔਰ ਪਵਿੱਤਰ ਆਤਮਾ ਸਾਡਾ ਡਿਵਾਈਨ ਕਾਉਂਸਲਰ ਆ।
ਉਹ ਸਾਨੂੰ ਗਾਈਡ ਕਰਦਾ ਆ, ਉਹ ਸਾਨੂੰ ਸਮਝਾਉਂਦਾ ਆ ਕਿ ਕਿਵੇਂ ਅਸੀਂ ਪਰਮੇਸ਼ਵਰ ਦੇ ਹੋਰ ਨੇੜੇ ਜਾ ਸਕਦੇ ਹਾਂ, ਕਿਵੇਂ ਅਸੀਂ ਪਰਮੇਸ਼ਵਰ ਤੋਂ ਹੋਰ ਬਰਕਤਾਂ ਨੂੰ ਪ੍ਰਾਪਤ ਕਰ ਸਕਦੇ ਔਰ ਕਿੱਦਾਂ ਅਸੀਂ ਆਪਣੇ ਜੀਵਨ ਦੇ ਵਿੱਚ ਸਿੱਧ ਹੋ ਸਕਦੇ ਹਾਂ। ਬਹੁਤ ਸਾਰੇ ਲੋਕ ਇਸ ਗੱਲ ਦਾ ਸਹਾਰਾ ਬਹੁਤ ਲੈਂਦੇ, ਦੇਖੋ ਜੀ ਕੋਈ ਵੀ ਧਰਮੀ ਨਹੀਂ, ਕੋਈ ਇੱਕ ਵੀ ਨਹੀਂ। ਕੀ ਤੁਸੀਂ ਕਦੀ ਬਣਨਾ ਵੀ ਨਹੀਂ ਚਾਹੋਗੇ? ਧਰਮੀ ਨਹੀਂ ਆ, ਪਰ ਧਰਮੀ ਬਣੋ। ਅਗਰ ਵਚਨ ਵਿੱਚ ਇਹ ਲਿਖਿਆ ਕਿ ਕੋਈ ਵੀ ਧਰਮੀ ਨਹੀਂ ਆ, ਪਰ ਕਿਤੇ ਵੀ ਇਹ ਨਹੀਂ ਲਿਖਿਆ ਕਿ ਬਣਨ ਦੀ ਕੋਸ਼ਿਸ਼ ਨਾ ਕਰਿਓ। ਸਾਰਾ ਵਚਨ ਸਾਨੂੰ ਧਰਮੀ ਬਣਨ ਦੇ ਲਈ ਪ੍ਰੇਰਣਾ ਦੇ ਰਿਹਾ ਹੈ। ਇਸ ਲਈ ਕਦੀ ਵੀ ਵਚਨ ਦਾ ਉਨਾ ਹਿੱਸਾ ਲੈ ਕੇ ਨਾ ਕਰੋ ਜਿੰਨਾ ਤੁਹਾਨੂੰ ਫੱਬਦਾ ਆ। ਜ਼ਰੂਰ ਆ ਕਿ ਉਹਨੂੰ ਅੱਗੋਂ ਤੇ ਪਿੱਛੋਂ ਵੀ ਪੜੋ ਔਰ ਬਹੁਤ ਸਾਰਾ ਪੜੋ ਤਾਂ ਜੋ ਬਹੁਤ ਸਾਰੀ ਨੌਲੇਜ ਤੁਹਾਨੂੰ ਪ੍ਰਾਪਤ ਹੋ ਸਕੇ। ਹਾਲੇਲੂਇਆ। ਜ਼ਬੂਰਾਂ ਦੀ ਕਿਤਾਬ ਉਹਦਾ ਚੌਂਤੀ ਨੰਬਰ ਅਧਿਆਇ, ਉਹਦੀ ਸਤਾਰਾਂ ਨੰਬਰ ਪੰਕਤੀ, Book of Psalm chapter number thirty four verse seventeen ਲਿਖਿਆ, ਧਰਮੀ ਦੁਹਾਈ ਦਿੰਦੇ ਹਨ ਅਤੇ ਯਹੋਵਾ ਸੁਣਦਾ ਹੈ ਅਤੇ ਉਹਨਾਂ ਨੂੰ ਸਾਰਿਆਂ ਦੁੱਖਾਂ ਤੋਂ ਛੁਡਾਉਂਦਾ ਹੈ। ਬਹੁਤ ਸਾਰੇ ਲੋਕ ਕਹਿੰਦੇ ਸਾਡੀ ਪ੍ਰਾਰਥਨਾ ਪਤਾ ਨਹੀਂ ਰੱਬ ਕਾਹਤੋਂ ਨਹੀਂ ਸੁਣਦਾ, ਅਸੀਂ ਵਰਤ ਵੀ ਰੱਖ ਕੇ ਪ੍ਰਾਰਥਨਾ ਕੀਤੀ, ਸਾਡੀ ਤਾਂ ਪ੍ਰਾਰਥਨਾ ਦਾ ਕੋਈ ਉੱਤਰ ਨਹੀਂ ਆਇਆ। ਅਸੀਂ ਤਾਂ ਚਰਚ ਜਾ ਕੇ ਪ੍ਰਾਰਥਨਾ ਕੀਤੀ, ਸਾਡੀ ਪ੍ਰਾਰਥਨਾ ਦਾ ਤਾਂ ਕੋਈ ਉੱਤਰ ਨਹੀਂ ਆਇਆ। ਅਸੀਂ ਤਾਂ ਦੋ ਘੰਟੇ ਸਵੇਰ ਨੂੰ ਪ੍ਰਾਰਥਨਾ ਕਰਦੇ, ਸਾਡੀ ਪ੍ਰਾਰਥਨਾ ਦਾ ਤਾਂ ਕੋਈ ਉੱਤਰ ਨਹੀਂ ਆਇਆ। ਸਾਡਾ ਤੇ ਕੋਈ ਕੰਮ ਨਹੀਂ ਬਣਿਆ ਪਾਸਟਰ ਜੀ। ਜ਼ਰੂਰ ਤੁਹਾਡੀ ਪ੍ਰਾਰਥਨਾ 'ਚ ਕਮੀ ਹੋਊਗੀ, ਜ਼ਰੂਰ ਤੁਹਾਡੇ ਜੀਵਨ ਵਿੱਚ ਕਮੀ ਹੋਊਗੀ, ਕਿਉਂਕਿ ਇਸ ਗੱਲ ਦਾ ਤੇ ਮੈਨੂੰ ਪੱਕਾ ਯਕੀਨ ਆ ਕਿ ਮੇਰੇ ਪਰਮੇਸ਼ਵਰ ਵਿੱਚ ਕੋਈ ਕਮੀ ਨਹੀਂ ਹੈ। ਹਾਲੇਲੂਇਆ। ਇਹ ਮੈਨੂੰ ਪੂਰਾ ਭਰੋਸਾ ਆ, ਸਾਰੀ ਦੁਨੀਆ ਇੱਕ ਪਾਸੇ ਖੜੀ ਹੋ ਕੇ ਕਵੇ ਨਾ ਕਿ ਪਰਮੇਸ਼ਵਰ ਵਿੱਚ ਕਮੀ ਆ, ਤੇ ਮੈਂ ਦੂਜੇ ਪਾਸੇ ਖੜੀ ਹੋ ਕੇ ਕਵਾਂਗੀ ਨਹੀਂ, ਪਰਮੇਸ਼ਵਰ ਵਿੱਚ ਕੋਈ ਕਮੀ ਨਹੀਂ ਆ। ਹੋ ਸਕਦਾ ਸਾਰੀ ਦੁਨੀਆ ਵਿੱਚ ਹੀ ਕਮੀ ਹੋਵੇ ਕਿ ਤੁਸੀਂ ਸਮਝ ਹੀ ਨਹੀਂ ਸਕੇ। ਤਾਂ ਮੈਨੂੰ ਇੱਕ ਦੀ ਸਟੇਟਮੈਂਟ ਨਾਲ ਜਾਂ ਦਸ ਦੀ ਸਟੇਟਮੈਂਟਾਂ ਦੇ ਨਾਲ ਉਹ ਮੈਨੂੰ ਇਸ ਗੱਲ ਲਈ ਇੰਪ੍ਰੈਸ ਨਹੀਂ ਕਰ ਸਕਦੇ ਕਿ ਪਰਮੇਸ਼ਵਰ ਦੇ ਵਿੱਚ ਕਮੀ ਆ, ਇਸ ਲਈ ਉਹ ਏਬਲ ਨਹੀਂ ਆ ਕਿ ਉਹ ਮੈਨੂੰ ਚੰਗਿਆਂ ਕਰ ਸਕੇ, ਉਹ ਏਬਲ ਨਹੀਂ ਆ ਕਿ ਮੇਰੇ ਬੱਚੇ ਨੂੰ ਚੰਗਿਆਂ ਕਰ ਸਕੇ, ਉਹ ਏਬਲ ਨਹੀਂ ਆ ਕਿ ਮੇਰੀ ਬਿਜ਼ਨਸ ਰਨ ਕਰ ਸਕੇ। ਨਹੀਂ, ਮੈਂ ਕਹਿੰਨੀ ਉਹ ਏਬਲ ਆ ਕਿ ਅਸਮਾਨ ਨੂੰ ਪਾੜ ਕੇ ਤੇਰੇ ਲਈ ਸਭ ਕੁਝ ਖੜਾ ਕਰ ਦੇਵੇ, ਇੱਥੇ ਪੈਦਾ ਕਰ ਦੇਵੇ। ਉਹ ਕਾਮਿਲ ਹੈ ਸਭ ਕੁਝ ਕਰਨ ਦੇ, ਉਹ ਯੋਗ ਹੈ ਸਭ ਕੁਝ ਕਰਨ ਦੇ। ਜਿਹਦੇ ਸ਼ਬਦ ਦੇ ਨਾਲ ਇਸ ਬ੍ਰਹਿਮੰਡ ਦੀ ਰਚਨਾ ਹੋ ਗਈ, ਤੂੰ ਕਿਹੜੇ ਖੇਤ ਦੀ ਮੂਲੀ ਆ ਕਿ ਤੇਰਾ ਕੰਮ ਨਹੀਂ ਬਣਦਾ?
ਪਰ ਮੈਨੂੰ ਇਸ ਗੱਲ ਦਾ ਪਤਾ ਆ ਕਿ ਤੇਰੀ ਨੀਤ ਦੇ ਵਿੱਚ ਕਮੀ ਆ। ਮੈਨੂੰ ਇਸ ਗੱਲ ਦਾ ਪਤਾ ਆ ਕਿ ਤੂੰ ਵਰਤ ਜ਼ਰੂਰ ਰੱਖਦਾ, ਪਰ ਤੂੰ ਅਜੇ ਤੱਕ ਸੁਭਾਅ ਨਹੀਂ ਬਦਲਿਆ। ਮੈਨੂੰ ਇਸ ਗੱਲ ਦਾ ਪਤਾ ਆ ਕਿ ਤੂੰ ਦੋ ਘੰਟੇ ਪ੍ਰਾਰਥਨਾ ਜ਼ਰੂਰ ਕਰਦਾ, ਪਰ ਪ੍ਰਾਰਥਨਾ ਕਰਨ ਦੇ ਬਾਅਦ ਚ ਸਾਰਾ ਦਿਨ ਤੂੰ ਉਹ ਕੰਮ ਕਰਦਾ ਜੋ ਪਰਮੇਸ਼ਵਰ ਨੂੰ ਬਿਲਕੁਲ ਵੀ ਪਸੰਦ ਨਹੀਂ ਹੈ। ਇਸ ਲਈ ਤੇਰੀ ਪ੍ਰਾਰਥਨਾ ਦਾ ਉੱਤਰ ਨਹੀਂ ਆ ਰਿਹਾ। ਕਿਹਦੀ ਪ੍ਰਾਰਥਨਾ ਦਾ ਉੱਤਰ ਆਉਂਦਾ? ਧਰਮੀ। ਧਰਮ ਦਾ ਮਤਲਬ ਕੀ ਆ? ਪਰਮੇਸ਼ਵਰ ਦਾ ਸੁਭਾਅ, ਪਰਮੇਸ਼ਵਰ ਦੇ ਗੁਣ। ਧਰਮੀ ਜਿਹੜਾ ਪਰਮੇਸ਼ਵਰ ਦੇ ਸੁਭਾਅ ਦੇ ਅਨੁਸਾਰ ਚੱਲਦਾ ਆ, ਪਰਮੇਸ਼ਵਰ ਦੇ ਗੁਣਾਂ ਨੂੰ ਆਪਣੇ ਅੰਦਰ ਧਾਰਨ ਕਰਦਾ ਆ, ਉਹ ਧਰਮੀ ਹੋ ਜਾਂਦਾ ਆ। ਅਰ ਪ੍ਰਾਰਥਨਾ ਉਹਦੀ ਸੁਣੀ ਜਾਂਦੀ ਆ ਜਿੰਨੇ ਪਰਮੇਸ਼ਵਰ ਦੇ ਸੁਭਾਅ ਨੂੰ ਆਪਣੇ ਅੰਦਰ ਲੈ ਲਿਆ। ਤੇ ਪਰਮੇਸ਼ਵਰ ਦਾ ਸੁਭਾਅ ਕੀ ਆ? ਸੱਚਾਈ, ਵਫਾਦਾਰੀ, ਇਮਾਨਦਾਰੀ, ਪ੍ਰੇਮ, ਕਿਰਪਾ, ਦਇਆ। ਇਹ ਸਭ ਕੀ ਆ? ਪਰਮੇਸ਼ਵਰ ਦਾ ਸੁਭਾਅ। ਇਹ ਸਭ ਚੀਜ਼ਾਂ ਪਰਮੇਸ਼ਵਰ ਦੇ ਅੰਦਰ। ਅਗਰ ਕਿਸੇ ਰੋਂਦੇ ਨੂੰ ਦੇਖ ਕੇ ਤੈਨੂੰ ਉਹਦੇ ਉੱਤੇ ਤਰਸ ਨਹੀਂ ਆਇਆ, ਤੇਰੀ ਪ੍ਰਾਰਥਨਾ ਦਾ ਉੱਤਰ ਵੀ ਨਹੀਂ ਆਉਣਾ, ਕਿਉਂਕਿ ਤੇਰੇ ਅੰਦਰ ਪਰਮੇਸ਼ਵਰ ਦਾ ਸੁਭਾਅ ਨਹੀਂ ਹੈ। ਅਗਰ ਤੇਰੇ ਕੋਲੇ ਦੋ ਕੁੜਤੇ ਹੈਗੇ ਆ ਔਰ ਤੇਰੇ ਸਾਹਮਣੇ ਕੋਈ ਫਟੇ ਕੱਪੜੇ ਪਾ ਕੇ ਖਲੋਤਾ ਆ ਔਰ ਤੇਰੇ ਹਿਰਦੇ ਦੇ ਅੰਦਰ ਇਹ ਨਹੀਂ ਆਇਆ ਕਿ ਮੈਂ ਦੂਜਾ ਕੁੜਤਾ ਇਹਨੂੰ ਦੇ ਦੇਵਾਂ, ਤੇਰੀ ਪ੍ਰਾਰਥਨਾ ਦਾ ਉੱਤਰ ਨਹੀਂ ਆਉਣਾ, ਕਿਉਂਕਿ ਤੇਰੇ ਅੰਦਰ ਪਰਮੇਸ਼ਵਰ ਦਾ ਵਚਨ ਨਹੀਂ। ਉਹਨੇ ਤਾਂ ਕਿਹਾ ਜੇ ਤੇਰੇ ਕੋਲੇ ਦੋ ਕੁੜਤੇ ਤੇ ਕੋਨੂੰ ਦੇ ਦੇ ਜਿਹਦੇ ਕੋਲ ਹੈ ਨਹੀਂਗਾ। ਜੇ ਤੇਰੇ ਹੱਥ ਵਿੱਚ ਖਾਣ ਲਈ ਰੋਟੀ ਆ ਔਰ ਤੇਰੇ ਸਾਹਮਣੇ ਇੱਕ ਬੱਚਾ ਜਾਂ ਇੱਕ ਵਿਅਕਤੀ ਭੁੱਖਾ ਆ ਤੇ ਤੇਰੇ ਮਨ ਵਿੱਚ ਇਹ ਗੱਲ ਨਹੀਂ ਆਈ ਕਿ ਮੈਂ ਜਾਂ ਤਾਂ ਇਹਨੂੰ ਵੀ ਲੈ ਕੇ ਦੇ ਦੇਵਾਂ ਤੇ ਜਾਂ ਇਹੀ ਵੰਡ ਕੇ ਇਹਦੇ ਨਾਲ ਖਾ ਲਵਾਂ, ਅਗਰ ਤੇਰੇ ਮਨ ਵਿੱਚ ਇਹ ਗੱਲ ਨਹੀਂ ਆਈ ਤੇ ਤੇਰੀ ਪ੍ਰਾਰਥਨਾ ਦਾ ਉੱਤਰ ਵੀ ਨਹੀਂ ਆਉਣਾ। ਫੇਰ ਭਾਵੇਂ ਤੂੰ ਵਰਤ ਰੱਖ ਲਾ, ਨੱਕ ਰਗੜ ਲਾ, ਭੇਟਾ ਚੜਾ ਲਾ, ਜੋ ਮਰਜ਼ੀ ਕਰ ਲਾ, ਤੇਰੀ ਪ੍ਰਾਰਥਨਾ ਦਾ ਉੱਤਰ ਨਹੀਂ ਆਉਣਾ। ਧਰਮੀ ਦੀ ਪ੍ਰਾਰਥਨਾ ਦਾ ਉੱਤਰ ਆਏਗਾ। ਕਹਿੰਦਾ ਧਰਮੀ ਦਾ ਧਰਮੀ ਜਿਹੜਾ ਆ ਉਹ ਦੁਹਾਈ ਦਿੰਦਾ ਆ ਅਤੇ ਯਹੋਵਾ ਸੁਣਦਾ ਆ।